ਵਾ?
10,000 ਤੋਂ ਸ਼ੁਰੂ ਹੈ ਜੀ।
10,000। ਬਾਬਾ ਜੀ, ਆਪਾਂ ਤਾਂ ਚਲੋ ਗੁਰੂ ਦਾ ਨਾਮ ਹੀ ਲੈਣਾ ਵਾ, ਗੁਰੂ ਬਾਰੇ ਗੱਲਾਂ ਕਰਨੀਆਂ ਵਾ, ਚਲੋ ਆਪਾਂ ਤਾਂ ਪ੍ਰਚਾਰ ਹੀ ਕਰਨਾ ਵਾ ਨਾ, ਤੇ ਇਹਦੇ ਬਾਰੇ ਵੀ 10,000 ਲਓਗੇ ਤੁਸੀਂ ਸਾਡੇ ਤੋਂ?
ਹੈਂ?
ਮੈਂ ਕਿਹਾ ਇਸ ਕਰਕੇ ਵੀ ਤੁਸੀਂ ਸਾਡੇ ਤੋਂ 10,000 ਲਓਗੇ, ਆਪਾਂ ਤਾਂ ਗੁਰੂ ਦੀਆਂ ਹੀ ਗੱਲਾਂ ਕਰਨੀਆਂ, ਬਾਬੇ ਨਾਨਕ ਜੀ ਦੀਆਂ।
ਕੋਈ ਨਾ, ਕਰ ਲੈਂਗੇ, ਆ ਜਾਣਾ।
ਉਹਦੀ ਆਹ ਆਡੀਓ ਤਾਂ ਸਾਰਿਆਂ ਨੇ ਸੁਣੀ ਹੋਈ ਆ ਹਨਾ। ਦੇਖ ਲਓ ਵੀ ਲੋੜਾ ਹੀ ਆ ਗਿਆ ਹਨਾ ਲੋਕਾਂ ਦਾ। ਕਿੰਨੀ ਮਾੜੀ ਗੱਲ ਆ ਨਾ, ਬਹੁਤ ਜ਼ਿਆਦਾ ਮਾੜੀ ਗੱਲ ਆ ਨਾ। ਇੱਕ ਤਾਂ ਬੰਦਾ ਤੁਹਾਡੇ ਘਰੇ ਆਵੇ, ਤੁਹਾਡੀ ਇੰਟਰਵਿਊ ਕਰੇ ਹੈ, ਫਿਰ ਤੁਹਾਡੀ ਵੀਡੀਓ ਬਣਾ ਕੇ ਐਡਿਟ ਕਰਕੇ YouTube ਤੇ ਪਾਵੇ, ਉਹਦੇ ਤੋਂ ਰੁਪਈਏ ਕਮਾਵੇ, ਸਬਸਕ੍ਰਾਈਬਰ ਕਮਾਵੇ ਹਨਾ, ਆਪਦਾ ਚੈਨਲ ਗਰੋ ਕਰ ਲਵੇ ਨਾ, ਤੇ ਤੁਸੀਂ ਉਹਦੇ ਤੋਂ ਰੁਪਈਏ ਮੰਗੀ ਜਾਓ ਹੈਂ। ਗੁਰੂ ਦੀਆਂ ਗੱਲਾਂ ਦੇ ਕਾਹਦੇ ਰੁਪਈਏ ਹੁੰਦੇ ਨੇ ਬਾਈ? ਹੋਰ ਜਿਹੜੇ ਰਾਗੀ ਢਾਡੀ ਕਥਾਵਾਚਕ ਨੇ, ਉਹ ਕਿਹੜਾ ਰੁਪਈਆ ਲੈਂਦੇ ਨੇ? ਜਿਹੜੇ ਦੀਵਾਨ ਲਾਉਂਦੇ ਨੇ, ਉਹ ਕਿਹੜਾ ਰੁਪਈਆ ਲੈਂਦੇ ਨੇ? ਗੁਰੂ ਦੀਆਂ ਗੱਲਾਂ ਦੇ ਕਾਹਦੇ ਰੁਪਈਏ ਹੁੰਦੇ ਨੇ? ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Kaulsaab. ਲਓ ਜੀ, ਅੱਜ ਆਪਾਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਪੰਜਾਬੀਆਂ ਦੀ ਤੇ ਫਿਰ ਸੁਬੇਗ ਸਿੰਘ ਖਾਲਸਾ ਜੀ ਦੀ। ਲਓ ਜੀ, ਆਪਣੇ ਪੰਜਾਬੀਆਂ ਤੋਂ ਹੋਰ ਕੁਝ ਬਣੇ ਭਾਵੇਂ ਨਾ ਬਣੇ, ਪਰ ਇਹ ਥੋੜੇ ਟਾਈਮ ਮਗਰੋਂ ਨਾ ਕਿਸੇ ਮਾਤੜ ਨੂੰ ਸੈਲੀਬ੍ਰਿਟੀ ਜ਼ਰੂਰ ਬਣਾ ਦਿੰਦੇ ਨੇ। ਜਿਵੇਂ ਪਹਿਲਾਂ ਇਹਨਾਂ ਨੇ ਹਰਮਨ ਚੀਮੇ ਨੂੰ ਸੈਲੀਬ੍ਰਿਟੀ ਬਣਾਤਾ, ਫਿਰ ਮੁੱਖ ਮੰਤਰੀ ਨੂੰ ਚੁੰਮੇ ਵਾਲੀ ਭਾਬੀ, ਨੀਟੂ ਸ਼ਟਰ ਵਾਲਾ, ਸੋਨੂ ਸਿੱਧੂ ਵਾਲਾ। ਸੋਨੂ ਸਿੱਧੂ ਵਾਲੇ ਦੀ ਜਿੰਨੀ ਹਾਈਪ ਇੰਸਟਾਗ੍ਰਾਮ, YouTube ਤੇ ਬਣਾਈ ਪਈ ਹੈ ਨਾ, ਜੇ ਉਹਦੀ ਚੜ੍ਹਾਈ ਦਾ ਉਹਨੂੰ ਅਸਲ ਦੇ ਵਿੱਚ ਰੁਪਈਆ ਮਿਲਿਆ ਹੁੰਦਾ ਤਾਂ ਉਹਦੇ ਕੋਲ ਵਧੀਆ ਗੱਡੀ, ਵਧੀਆ ਘਰ-ਬਾਰ ਤੇ ਵਧੀਆ ਉਹਦਾ ਬਿਜ਼ਨਸ ਸੈੱਟ ਹੋਣਾ ਸੀ। ਪਰ ਉਹਦਾ ਰੁਪਈਆ ਕਿੱਥੇ ਗਿਆ, ਕਿੱਥੇ ਨਹੀਂ ਗਿਆ, ਇਹ ਤਾਂ ਸਭ ਲੋਕਾਂ ਨੂੰ ਪਤਾ ਜਿਹੜੇ ਉਹਦੀਆਂ ਵੀਡੀਓ ਨੇ। ਚਲੋ ਛੱਡੋ ਇਹ ਗੱਲਾਂ ਸਾਈਡ ਤੇ, ਅੱਜ ਆਪਾਂ ਗੱਲ ਕਰਾਂਗੇ ਸੁਬੇਗ ਸਿੰਘ ਖਾਲਸਾ ਜੀ ਦੀ।
Guruwalabniyevireji, ਨਸ਼ਿਆਂ ਨੂੰ ਛੱਡੀਏ।
Guruwalabniyevireji, ਗੁਰੂ ਵਾਲਾ ਬਣੀਏ। ਹੁਣ ਇਹ ਮਾਤੜ ਬੰਦੇ ਨੂੰ ਨਾ ਤਾਂ ਪੰਜਾਬੀ ਸਿੱਧੀ ਆਉਂਦੀ ਆ, ਨਾ ਇਹਨੂੰ ਹਿੰਦੀ ਸਿੱਧੀ ਆਉਂਦੀ ਆ। ਦੋਹਾਂ ਨੂੰ ਮਿਕਸ ਕਰਕੇ ਇਹ ਪਿੱਦੀ ਪਿੰਦੀ ਕੋਈ ਇਹੋ ਜਿਹੀ ਲੈਂਗੁਏਜ ਬੋਲੀ ਜਾਂਦਾ ਮੁੜ ਮੁੜ।
ਤਾਂ ਦੇਖੋ ਵੀਰੋ, ਮੁਰਮੁਰ ਯਾਦ ਆਉਂਦਾ ਪੰਜਾਬ ਦਾ ਨਹਿਰ, ਮੁਰਮੁਰ ਯਾਦ ਆਉਂਦਾ ਪੰਜਾਬ ਦਾ ਨਹਿਰਾ।
ਸੰਗਤ ਜੀ,
ਇਹ ਅਮਰੀਕਾ ਦਾ ਪੀਠ ਵਾਲਾ ਭਾਈ, ਇਹ ਅਮਰੀਕਾ ਦਾ ਪੀਠ ਵਾਲਾ।
ਇਹ ਬੰਦਾ ਪੰਜਾਬ ਦੇ ਵਿੱਚ ਆਇਆ, ਪੰਜਾਬ 'ਚ ਆ ਕੇ ਇਹਨੇ ਸਿੱਖ ਧਰਮ ਅਡਾਪਟ ਕੀਤਾ। ਚਲੋ ਜਿੰਨਾ ਕਿ ਇਹਨੂੰ ਆਪਣੀ ਨੌਲੇਜ ਸੀਗੀ, ਇਹ ਉਦਾਂ ਦੀਆਂ ਵੀਡੀਓ ਪਾਈ ਗਿਆ ਤੇ ਸਾਡੇ ਲੋਕ Funny ਵੇ ਦੇ ਵਿੱਚ ਇਹਦੀਆਂ ਵੀਡੀਓ ਸ਼ੇਅਰ ਕਰਨ ਲੱਗ ਗਏ ਤੇ ਵੀਡੀਓ ਸ਼ੇਅਰ ਕਰਨ ਦੇ ਨਾਲ ਇਹਦਾ ਅਕਾਊਂਟ ਚੱਲ ਪਿਆ ਤੇ ਇਹਦੇ ਅਕਾਊਂਟ ਚੱਲਣ ਨਾਲ ਲੋਕਾਂ ਨੇ ਇਹਨੂੰ ਜੀ ਸੈਲੀਬ੍ਰਿਟੀ ਬਣਾਤਾ। ਆਓ ਜੀ ਗੁਰੂ ਵਾਲਾ ਬਣੀਏ ਜੀ। ਇਹਨੂੰ ਏਦਾਂ ਸੈਲੀਬ੍ਰਿਟੀ ਬਣਾਤਾ ਕਿ ਇਹਦੀਆਂ ਇੰਟਰਵਿਊਆਂ ਕਰਨ ਤਾਂ ਏਦਾਂ ਪਹੁੰਚ ਕੇ ਜਿਵੇਂ ਇਹਨੇ ਬਹੁਤ ਹੀ ਜ਼ਿਆਦਾ ਸਿੱਖ ਇਤਿਹਾਸ ਸੁਣਾਉਣਾ ਹੁੰਦਾ, ਜਿਵੇਂ ਇਹਨੇ ਆਪਾਂ ਨੂੰ ਸਾਖੀਆਂ ਸੁਣਾਉਣੀਆਂ ਹੁੰਦੀਆਂ ਨੇ ਨਾ। ਉਹ ਵਿਚਾਰੇ ਨੂੰ ਕੁਝ ਪਤਾ ਹੀ ਨਹੀਂ ਹੈਗਾ ਸਿੱਖ ਧਰਮ ਬਾਰੇ।
ਤੇ ਚੱਕ ਕੇ ਮਾਈਕ ਤੁਸੀਂ ਉਹਦੇ ਮੂੰਹ ਤੇ ਕਰ ਦਿੰਦੇ ਹੋ, ਲਓ ਜੀ ਇੰਟਰਵਿਊ ਕਰਨੀ ਆ ਜੀ, ਆ ਜਾਓ ਤੁਹਾਡੇ ਨਾਲ। ਹੁਣ ਇਹ ਬੰਦੇ ਨੇ ਸਿੱਖ ਧਰਮ ਦੇ ਵਿੱਚ ਆ ਕੇ ਤਾਂ ਆਪਦੇ ਆਪ ਨੂੰ ਵਧੀਆ ਇਨਸਾਨ ਬਣਾ ਲਿਆ ਹਨਾ, ਪਰ ਸਾਡੇ ਲੋਕਾਂ ਨੇ ਇਹਦਾ ਮਜ਼ਾਕ ਬਣਾ ਲਿਆ ਹਨਾ, ਤੇ ਜੋ ਇਹਨੂੰ ਵਾਇਰਲ ਕਰਤਾ। ਜਦੋਂ ਇਹ ਵਾਇਰਲ ਹੋਇਆ, ਲੋਕ ਇਹਦੀ ਇੰਟਰਵਿਊ ਕਰਨ ਲੱਗ ਗਏ। ਹੁਣ ਇਹ ਬੰਦੇ ਨੇ ਵੀ ਦੇਖਿਆ ਵੀ ਚਲੋ ਰੋਜ਼ ਇਹ ਕੋਈ ਨਾ ਕੋਈ ਆਇਆ ਰਹਿੰਦਾ ਇੰਟਰਵਿਊ ਲਈ, ਇਹਨੇ ਵੀ ਪੈਸੇ ਮੰਗਣੇ ਸੀ, ਕਿਉਂਕਿ ਬੰਦਾ ਆਪਦਾ ਕੰਮ ਛੱਡਦਾ, ਠੀਕ ਆ। ਇੱਕ ਵਾਰ ਬੰਦੇ ਨੇ ਰੁਪਈਏ ਮੰਗ ਲਏ, ਕਈ ਲੋਕ ਤਾਂ ਇਹਦੇ ਪਿੱਛੇ ਹੱਥ ਧੋ ਕੇ ਪੈ ਗਏ, ਹਾਂ ਜੀ ਗੁਰੂ ਦੀਆਂ ਗੱਲਾਂ ਦੇ ਪੈਸੇ ਮੰਗ ਲਏ, ਧਰਮ ਦੀਆਂ ਗੱਲਾਂ ਕਰਨੀਆਂ ਨੇ, ਅਸੀਂ ਤਾਂ ਗੁਰੂ ਵਾਲੀਆਂ ਗੱਲਾਂ ਕਰਨੀਆਂ ਨੇ ਹਨਾ। ਜਿਵੇਂ ਹੋਰ ਰਾਗੀ ਢਾਡੀ ਕਥਾਵਾਚਕ ਸਾਰੇ ਫ੍ਰੀ 'ਚ ਹੀ ਗੱਲਾਂ ਕਰਦੇ ਨੇ ਹਨਾ, ਸਾਰੇ ਫ੍ਰੀ 'ਚ ਹੀ ਕਥਾ ਸੁਣਾਉਂਦੇ ਨੇ, ਜਿਵੇਂ ਦੀਵਾਨ ਫ੍ਰੀ 'ਚ ਹੀ ਲੱਗਦੇ ਹੁੰਦੇ ਨੇ ਹਨਾ। ਇੱਕ ਬੰਦੇ ਨੇ ਰੁਪਈਆ ਮੰਗ ਲਏ, ਫੇਰ ਕੀ ਹੋ ਗਿਆ? ਹੁਣ ਕਈਆਂ ਨੇ ਕਹਿਣਾ ਵੀ ਇਹ ਕਿਹੜਾ ਕੋਈ ਕਥਾਵਾਚਕ ਆ, ਇਹ ਕਿਹੜਾ ਢਾਡੀ ਆ, ਇਹਨੇ ਕਿਹੜਾ ਦੀਵਾਨ ਲਾਉਣੇ ਨੇ। ਜਦੋਂ ਇਹ ਕੋਈ ਕਥਾਵਾਚਕ ਨਹੀਂ, ਰਾਗੀ ਨਹੀਂ, ਢਾਡੀ ਨਹੀਂ, ਇਹਨੇ ਦੀਵਾਨ ਨਹੀਂ ਲਾਉਣੇ, ਫਿਰ ਤੁਸੀਂ ਇਹਦੀ ਇੰਟਰਵਿਊ ਕਰਦੇ ਕਿਉਂ ਹੋ? ਜੇ ਤੁਸੀਂ ਗੁਰੂ ਦੀਆਂ ਗੱਲਾਂ ਕਰਨੀਆਂ ਨੇ, ਕੋਈ ਧਰਮ ਦੀਆਂ ਗੱਲਾਂ ਕਰਨੀਆਂ ਨੇ, ਕੋਈ ਵਧੀਆ ਜਿਹੇ ਕਥਾਵਾਚਕ ਕੋਲ ਜਾਓ, ਭਾਈ ਪਿੰਦਰਪਾਲ ਜੀ ਕੋਲ ਜਾਓ, ਹੋਰ ਵੀ ਬਹੁਤ ਨੇ ਵੱਡੇ ਵੱਡੇ ਉੱਚ ਕੋਟੀ ਦੇ ਰਾਗੀ ਨੇ, ਢਾਡੀ ਨੇ ਹਨਾ। ਤੁਸੀਂ ਭਾਈ ਨਿਰਮਲ ਸਿੰਘ ਖਾਲਸਾ ਜੀ ਬਾਰੇ ਦੱਸ ਦਿਓ, ਉਹਨਾਂ ਦੀ ਜੀਵਨੀ ਬਾਰੇ ਦੱਸ ਦਿਓ ਹਨਾ। ਉਹ ਪਹਿਲੇ ਬੰਦੇ ਨੇ ਜਿਨ੍ਹਾਂ ਨੂੰ 41 ਦੇ 41 ਰਾਗ ਆਉਂਦੇ ਸੀ, ਤੁਸੀਂ ਉਹਨਾਂ ਬਾਰੇ ਦੱਸੋ ਹੈਂ। ਉਹਨਾਂ ਬਾਰੇ ਨਹੀਂ ਦੱਸਣਾ, ਕਿਉਂਕਿ ਵਾਇਰਲ ਫੇਸ ਤਾਂ ਇਹ ਆ, ਵੀਡੀਓ ਇਹਦੇ ਤੇ ਬਣਾਵਾਂਗੇ ਤੇ ਤਾਂ ਹੀ ਵੀਡੀਓ ਚੱਲੂਗੀ, ਰੁਪਈਏ ਤਾਂ ਇੱਥੋਂ ਹੀ ਆਉਣੇ ਨੇ, ਮਸਲਾ ਤਾਂ ਸਾਰਾ ਰੁਪਈਆਂ ਦਾ ਹੀ ਆ ਹਨਾ। ਮਾਤੜ ਬੰਦੇ ਤਾਂ ਤੁਸੀਂ ਐ ਸਾਰੇ ਰਾਸ਼ਨ ਲੈ ਕੇ ਚੜ ਜਾਂਦੇ ਹੋ। ਹੁਣ ਆਹ ਇੱਕ ਪੱਤਰਕਾਰ ਜੀ ਕਹਿੰਦੇ ਇਹਦੇ ਘਰੇ ਮਾਫੀ ਮੰਗਾਉਣ ਚਲੇ ਗਏ। ਆਹ ਵੀਡੀਓ ਦੇਖੋ ਪਹਿਲਾਂ ਤਾਂ।
ਗੱਲ ਤਾਂ ਇਹ ਕਰਦੇ ਹੋ ਕਿ ਨਾਮ ਜਪੋ, ਸਿੰਘ ਸਜੋ, ਤੇ ਜੇ ਕੋਈ ਇਹ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਮਿਲਣਾ ਹੈ, ਤੁਸੀਂ ਉਹ ਤੋਂ ਪੈਸੇ ਮੰਗਦੇ ਹੋ।
ਪਤੰਦਰਾਂ ਨੇ ਮਿਊਜ਼ਿਕ ਤਾਂ ਵਿੱਚ ਐਦਾਂ ਦਾ ਲਾਇਆ ਹੋਇਆ ਨਾ, ਜਿਵੇਂ ਬਹੁਤ ਇਹਨਾਂ ਨੇ ਲਾਰੈਂਸ ਬਿਸ਼ਨੋਈ ਦੀ ਭੂਆ ਦਾ ਮੁੰਡਾ ਫੜਿਆ ਹੁੰਦਾ ਜਾਂ ਉਹਦੀ ਕੋਈ ਨਾ ਗੈਂਗ ਦਾ ਬੰਦਾ ਫੜਿਆ ਹੁੰਦਾ, ਬੜਾ ਖਤਰਨਾਕ ਮਿਊਜ਼ਿਕ ਲਾਇਆ ਪਿਆ। ਭੋਲਾ ਭਾਲਾ ਬੰਦਾ ਉਹ ਯਾਰ, ਤੁਸੀਂ ਉਹਦੇ ਤੇ ਰਾਸ਼ਨ ਲੈ ਕੇ ਚੜੀ ਜਾਂਦੇ ਹੋ ਹੈਂ।
ਹੈ ਕਿ ਕਿੰਨੀ ਪੈਸਾ ਤੇਰਾ, ਤਾਂ ਮੈਂ 10,000 से शुरू ਕਰ।
ਗੁਰੂ ਦੇ ਨਾਮ ਦੀ ਗੱਲ ਕਰਨੀ ਹੈ ਤੇ ਗੁਰੂ ਦੇ ਨਾਮ ਦੇ ਕਾਹਦੇ ਪੈਸੇ?
ਹਾਂ, ਗੁਰੂ ਕੇ ਨਾਮ ਦਾ ਗੱਲ ਕਰ।
ਆਖੇ ਗੁਰੂ ਦੀਆਂ ਗੱਲਾਂ ਦੇ ਕਾਹਦੇ ਰੁਪਈਏ ਹੈ ਨਾ। ਵੀ ਤੂੰ ਚੈਨਲ ਵਾਲਿਆਂ ਨੂੰ ਇਹ ਕਿਹਾ ਸੀਗਾ ਵੀ ਅੱਜ ਮੈਂ ਗੁਰੂ ਦੇ ਨਾਂ ਤੇ ਇੰਟਰਵਿਊ ਕਰਨ ਜਾਂਦਾ, ਵੀ ਅੱਜ ਦੀ ਤੁਸੀਂ ਮੈਨੂੰ ਦਿਹਾੜੀ ਨਾ ਦਿਓ। ਤੂੰ ਕਿਤੇ ਚੈਨਲ ਤੇ ਫ੍ਰੀ 'ਚ ਕੰਮ ਕਰ ਰਿਹਾ, ਤੂੰ ਵੀ ਤਾਂ ਰੁਪਈਏ ਲਈ ਰਿਹਾ। ਜੇ ਉਹਨੇ ਰੁਪਈਏ ਮੰਗ ਲਏ ਫੇਰ ਦੱਸੋ ਕੀ ਹੋ ਗਿਆ। ਨਾਲੇ YouTube ਕਿਤੇ ਐਂ ਕਹਿੰਦੀ ਆ ਵੀ ਆਹ ਵੀਡੀਓ ਤੁਹਾਡੀ ਗੁਰੂ ਦੇ ਨਾਂ ਤੇ ਆ, ਇਹ ਤੇ ਮੈਂ ਰੁਪਈਏ ਨਹੀਂ ਦੇਣੇ ਹੈਗੇ, ਆਹ ਧਾਰਮਿਕ ਵੀਡੀਓ ਇਹ ਤੇ ਰੁਪਈਏ ਨਹੀਂ ਦੇਣੇ, ਆਹ ਰੱਬ ਦੇ ਨਾਂ ਦੀ ਵੀਡੀਓ ਇਹ ਤੇ ਰੁਪਈਏ ਨਹੀਂ ਦੇਣੇ ਹੈਗੇ। YouTube ਤਾਂ ਹਰੇਕ ਚੀਜ਼ ਦੇ ਰੁਪਈਏ ਦਿੰਦੀ ਆ ਨਾ, ਹਰੇਕ ਵੀਡੀਓ ਤੇ ਜਿਹੜੀ ਤੁਸੀਂ ਪਾਉਂਦੇ ਹੋ। ਕਮਾਲ ਕਰਦੇ ਹੋ ਹੈਂ। ਅਗਲੇ ਨੇ ਆਪਦੀ ਦਿਹਾੜੀ ਖਰਾਬ ਕੀਤੀ ਆ ਹੈਂ, ਅਗਲਾ ਰੁਪਈਏ ਵੀ ਨਾ ਮੰਗੇ। ਕਮਾਲ ਆ, ਤੁਸੀਂ ਜਿੰਨੇ ਮਰਜ਼ੀ ਰੁਪਈਏ ਬਣਾਈ ਜਾਵੋ।
ਸਮੱਸਿਆ ਇਹੀ ਹੋ ਸਕਦਾ ਕਿ ਪ੍ਰਵਾਸੀ ਹੋ ਕੇ ਸਾਡੇ ਸਿੱਖੀ ਦਾ ਗੱਲਾਂ ਸਿਖਾਉਂਦਾ ਕਹਿੰਦਾ ਮੈਂ ਸਿਖਾ।
ਤੁਸੀਂ ਤਾਂ ਸਿਖਾਇਆ ਹੀ ਕੁਝ ਨਹੀਂ ਕਿਸੇ ਨੂੰ।
ਤੂੰ ਤਾਂ ਨਾ ਜੇ ਉਹਨੇ ਕੁਛ ਸਿਖਾਇਆ ਹੀ ਨਹੀਂ ਹੈਗਾ ਵੀ ਇਹਨੂੰ ਪੁੱਛੋ, ਫਿਰ ਤੂੰ ਉੱਥੇ ਅੰਬ ਲੈਣ ਗਿਆ ਹੈ, ਤੂੰ ਉੱਥੇ ਕੀ ਫਿਰ ਹੋਰ ਸੌਂਦਾ ਭੂੰਡ ਦੀਆਂ ਲੱਤਾਂ।
ਮਗਰ ਥਣ ਫੜਨਾ।
ਕਮਾਲ, ਤੁਸੀਂ ਆਪ ਕੋਈ ਚੱਜ ਦਾ ਕੰਮ ਕਰ ਲਓ, ਅਗਲੇ ਦੀ ਦਿਹਾੜੀ ਖਰਾਬ ਕਰਦੇ ਹੋ। ਜੇ ਅਗਲਾ ਰੁਪਈਏ ਮੰਗਦਾ ਫਿਰ ਤੁਸੀਂ ਕਹਿੰਦੇ ਹੋ ਜੀ ਗੁਰੂ ਦੀਆਂ ਗੱਲਾਂ ਕਰਦੇ ਹੋ।
ਅਸੀਂ ਤੁਹਾਡੇ ਕੋਲ ਇਸ ਗੱਲ ਕਰਕੇ ਆਏ ਹਾਂ ਕਿ ਸਾਨੂੰ ਇਤਰਾਜ਼ ਹੋਇਆ ਕਿ ਤੁਸੀਂ ਗੱਲ ਤਾਂ ਗੁਰੂ ਦੀ ਕਰਦੇ ਹੋ, ਗੱਲ ਤਾਂ ਇਹ ਕਰਦੇ ਹੋ ਕਿ ਨਾਮ ਜਪੋ, ਸਿੰਘ ਸਜੋ, ਤੇ ਜੇ ਕੋਈ ਇਹ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਮਿਲਣਾ ਹੈ, ਤੁਸੀਂ ਉਹ ਤੋਂ ਪੈਸੇ ਮੰਗਦੇ ਹੋ। ਅਸੀਂ ਤਾਂ ਇਸ ਕਰਕੇ ਇਸ ਇਤਰਾਜ਼ ਵਜੋਂ ਤੁਹਾਡੇ ਕੋਲ।
ਉਹ ਜੀ ਕਹਿੰਦਾ ਜੀ ਸਾਨੂੰ ਇਤਰਾਜ਼ ਹੋਇਆ ਤੁਸੀਂ ਗੁਰੂ ਵਾਲਾ ਬਾਣਾ ਪਾ ਕੇ ਪੈਸੇ ਮੰਗਦੇ ਹੋ। ਵਾਹ, ਤਾੜੀਆਂ ਹੋ ਜਾਵੇ ਬੰਦੇ ਦੀ, ਤਾੜੀਆਂ ਹੋ ਜਾਵੇ ਨਾ ਵੀ ਜਦੋਂ ਹੋਰ ਕੋਈ ਬੰਦੇ ਜਦੋਂ ਕਥਾਵਾਚਕ ਰੁਪਈਏ ਮੰਗਦੇ ਨੇ ਉਦੋਂ ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੁੰਦਾ। ਚਲੋ ਉਹ ਗੱਲ ਛੱਡੋ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਦੀ ਵੀ ਮੈਂ 2 ਮਹੀਨੇ ਦੇ ਅੰਦਰ ਪੰਜਾਬ ਚੋਂ ਨਸ਼ਾ ਬੰਦ ਕਰ ਦੂੰ, ਉਸ ਤੋਂ ਬਾਅਦ ਬੰਦੇ ਨੇ 4 ਸਾਲ 4.5 ਸਾਲ ਰਾਜ ਕੀਤਾ ਤੇ ਕਿਸੇ ਨੂੰ ਵੀ ਦੁੱਕੀ ਦੇ ਬਰਾਬਰ ਨਹੀਂ ਪੁੱਛਿਆ ਹੈਗਾ ਤੇ ਕੋਈ ਨਸ਼ਾ ਬੰਦ ਨਹੀਂ ਹੋਇਆ। ਉਦੋਂ ਇਹ ਬੰਦਿਆਂ ਨੂੰ ਕੋਈ ਇਤਰਾਜ਼ ਨਹੀਂ ਹੋਇਆ, ਨਾ ਇਹ ਬੋਲਿਆ, ਨਾ ਕੋਈ ਧਰਮ ਦਾ ਹੋਰ ਠੇਕੇਦਾਰ ਬੋਲਿਆ, ਨਾ ਇਹੋ ਜਿਹਾ ਕੋਈ ਹੋਰ ਬੰਦਾ ਬੋਲਿਆ ਜਿਹੜੇ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਧਰਮ ਦੇ ਠੇਕੇਦਾਰ ਬਣਦੇ ਨੇ। ਜਦੋਂ ਬਾਦਲ ਪਰਿਵਾਰ ਮੰਨ ਗਿਆ ਵੀ ਹਾਂ ਅਸੀਂ ਬਰਗਾੜੀ ਕਾਂਡ ਕਰਵਾਇਆ, ਅਸੀਂ ਬੇਅਦਬੀਆਂ ਕਰਵਾਈਆਂ ਨੇ, ਅਸੀਂ ਇੰਨਾ ਕੁਝ ਕੀਤਾ, ਉਦੋਂ ਉਹਨਾਂ ਨੂੰ ਅਕਾਲ ਤਖਤ ਨੇ ਸਜ਼ਾ ਦੀ ਥਾਂ ਤੇ ਜਿਹੜੀ ਸੇਵਾ ਨੂੰ ਸਜ਼ਾ 'ਚ ਸੁਣਾਇਆ ਸੀ, ਉਦੋਂ ਇਹ ਬੰਦਿਆਂ ਨੂੰ ਕੋਈ ਇਤਰਾਜ਼ ਨਹੀਂ ਹੋਇਆ, ਨਾ ਇਹਨਾਂ ਨੂੰ ਹੋਇਆ, ਨਾ ਕਿਸੇ ਹੋਰ ਧਰਮ ਦੇ ਠੇਕੇਦਾਰ ਨੂੰ ਹੋਇਆ ਜਿਹੜੇ ਇੰਸਟਾਗ੍ਰਾਮ ਤੇ ਨਾ ਸੋਸ਼ਲ ਮੀਡੀਆ ਤੇ ਕਹਿੰਦੇ ਨੇ ਹਾਂਜੀ ਧਰਮ ਬਚਾ ਲਓ, ਧਰਮ ਨੂੰ ਐ ਹੋ ਗਿਆ, ਵੈ ਹੋ ਗਿਆ, ਉਦੋਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਇਆ। ਇਹੋ ਜਿਹੇ ਮਾਤੜ ਬੰਦੇ ਦੇ ਸਾਰੇ ਰਾਸ਼ਨ ਲੈ ਕੇ ਚੜ੍ਹ ਜਾਂਦੇ ਨੇ ਹਨਾ, ਕਿਉਂਕਿ ਹਾਂ ਜੀ ਇਹਨਾਂ ਦੇ ਮਗਰ ਕਿਹੜਾ ਕੋਈ ਹੈਗਾ ਨਾ, ਗਰੀਬ ਬੰਦੇ ਤੇ ਹਰੇਕ ਹੈ ਆਪਦਾ ਹੱਥ ਖੋਲ੍ਹਣ ਨੂੰ ਫਿਰਦਾ। ਕਮਾਲ ਆ, ਉਦੋਂ ਤੁਹਾਡੇ ਚੋਂ ਕਿਸੇ ਨੂੰ ਇਤਰਾਜ਼ ਨਹੀਂ ਹੋਇਆ, ਉਦੋਂ ਤੁਹਾਡਾ ਖੂਨ ਨਹੀਂ ਖੋਲਿਆ, ਉਦੋਂ ਤੁਹਾਨੂੰ ਕੋਈ ਧਰਮ ਦੀ ਗੱਲ ਨਹੀਂ ਹੈ ਨਾ ਚੇਤੇ ਆਈ ਹੈਗੀ। ਵਾਹ, ਬੜਾ ਦੋਗਲਾਪਨ ਕਰ ਰਹੇ ਹੋ ਹੈਂ ਤੁਸੀਂ। ਉਹਨਾਂ ਤੇ ਵੀ ਬੋਲਿਆ ਕਰੋ, ਉਦੋਂ ਵੀ ਬੋਲਣਾ ਸੀ ਤੁਸੀਂ, ਫਿਰ ਉਦੋਂ ਵੀ ਜਾਂਦੇ ਨਾ ਮਾਈਕ ਚੱਕ ਕੇ ਤੁਸੀਂ ਕਮੇਟੀ ਕੋਲ ਜਾਂਦੇ, ਹਾਂ ਜੀ ਇਹ ਜਿਹੜੀਆਂ ਲੰਗਰਾਂ ਦੀਆਂ ਸੇਵਾ ਨੇ ਤੁਸੀਂ ਇਹਨਾਂ ਨੂੰ ਸਜ਼ਾ 'ਚ ਕਿਉਂ ਸੁਣਾ ਰਹੇ ਹੋ, ਜੇ ਸਜ਼ਾ ਸੁਣਾਉਣੀ ਆ ਕੋਈ ਸਖਤ ਸਜ਼ਾ ਸੁਣਾਓ। ਉਦੋਂ ਵੀ ਜਾਂਦੇ, ਉਦੋਂ ਕੈਪਟਨ ਸਾਹਿਬ ਕੋਲ ਜਾਂਦੇ ਨਾ ਫਿਰ ਮਾਈਕ ਲੈ ਕੇ, ਹਾਂ ਵੀ ਤੂੰ ਕਹਿੰਦਾ ਸੀਗਾ ਵੀ 2 ਮਹੀਨਿਆਂ ਦੇ ਵਿੱਚ ਨਸ਼ਾ ਬੰਦ ਕਰਾ ਦਾਂਗੇ, 2 ਸਾਲਾਂ 'ਚ ਐਂ ਕਰਾ ਦਾਂਗੇ, ਉਹ ਕਰ ਦਾਂਗੇ, ਵੀ ਉਹ ਤਾਂ ਕੀਤਾ ਨਹੀਂ ਹੈਗਾ, ਤੂੰ ਮਾਫੀ ਮੰਗ। ਉਦੋਂ ਤਾਂ ਤੁਹਾਡੇ ਤੇ ਕਿਸੇ ਦਾ ਖੂਨ ਨਹੀਂ ਖੌਲਿਆ ਹੈਗਾ ਹੈ ਕਿ ਉਦੋਂ ਖੂਨ ਠੰਡਾ ਸੀ, ਫਰਿੱਜ ਚ ਲਾਇਆ ਹੋਇਆ ਸੀ ਤੁਸੀਂ। ਕਮਾਲ ਕਰਦੇ ਹੋ ਹੈਂ। ਜੇ ਤੁਸੀਂ ਕੋਈ ਚੱਜ ਦੀ ਗੱਲ ਕਰਨੀ ਹੈ, ਧਰਮ ਦੀ ਗੱਲ ਕਰਨੀ ਹੈ, ਤੁਸੀਂ ਆਪ ਕਿਉਂ ਨਹੀਂ ਕਰਦੇ ਹੈਗੇ? ਮੈਨੂੰ ਐ ਨਹੀਂ ਸਮਝ ਲੱਗਦੀ ਲੋਕਾਂ ਨੂੰ ਕਿਉਂ ਠੇਕਾ ਦਿੰਦੇ। ਦੂਜੇ ਨੰਬਰ ਤੇ ਮੈਂ ਇਹ ਗੱਲ ਦੇਖ ਰਿਹਾ ਵੀ ਅੱਜ ਕੱਲ੍ਹ ਲੋਕਾਂ ਦੀਆਂ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਨੇ। ਜਿਹੜੀ ਵੀ ਕੋਈ ਕੁੜੀ ਜਾਂ ਸੋਹਣੀ ਜਿਹੀ ਕੋਈ ਕੁੜੀ ਮਾੜੀ ਜਿਹੀ ਵਾਇਰਲ ਹੁੰਦੀ ਆ, ਉਹਦੀ ਜਦੇ ਦੂਜੀ ਵੀਡੀਓ ਵਾਇਰਲ ਹੋ ਜਾਂਦੀ ਆ। ਮੈਨੂੰ ਐ ਨਹੀਂ ਸਮਝ ਲੱਗਦੀ ਵੀ ਅੱਜ ਕੱਲ੍ਹ ਦੇ ਰਿਲੇਸ਼ਨ ਕਿੱਦਾਂ ਦੇ ਨੇ, ਹੈਂ। ਤੁਸੀਂ ਲੋਕਾਂ ਤੇ ਇੰਨਾ ਟਰਸਟ ਕਿੱਦਾਂ ਕਰ ਲੈਂਦੇ ਹੋ? ਪਹਿਲੀ ਗੱਲ, ਜਿੰਨਾ ਟਾਈਮ ਕਿਸੇ ਨਾਲ ਵਿਆਹ ਨਹੀਂ ਹੁੰਦਾ ਹੈਗਾ ਉਨਾ ਟਾਈਮ ਤੱਕ ਕਿਸੇ ਤੇ ਟਰਸਟ ਕਰੋ ਹੀ ਨਾ। ਜੇ ਤੁਸੀਂ ਕਿਸੇ ਨਾਲ ਇਹੋ ਜਿਹੀਆਂ ਮਾੜੀਆਂ ਹਰਕਤਾਂ ਜੋ ਇਹੋ ਜਿਹਾ ਕੰਮ ਕਰਦੇ ਵੀ ਹੋ, ਤਾਂ ਤੁਸੀਂ ਕਿੱਦਾਂ ਵੀਡੀਓ ਬਣਾਉਣ ਦੀ ਇਜਾਜ਼ਤ ਦੇ ਦਿੰਦੇ ਹੋ ਬੰਦੇ ਨੂੰ ਵੀ ਹਾਂ ਤੂੰ ਵੀਡੀਓ ਬਣਾ ਲਾ, ਕੋਈ ਚੱਕਰ ਨਹੀਂ ਹੈਗਾ। ਇੰਨਾ ਅੱਖਾਂ ਮੀਚ ਕੇ ਟਰਸਟ ਕਿਉਂ ਕਰਦੇ ਹੋ ਕਿਸੇ ਤੇ? ਅੱਜ ਕੱਲ੍ਹ ਕਿਸੇ ਬੰਦੇ ਦਾ ਕੋਈ ਭਰੋਸਾ ਨਹੀਂ ਹੈਗਾ ਵੀ ਕਦ ਬਦਲ ਜਾਵੇ, ਕਦ ਕਿੱਦਾਂ ਦਾ ਹੋ ਜਾਵੇ, ਕਦ ਮੂੰਹੋਂ ਕੀ ਕਹਿ ਦੇਵੇ, ਕਿਹੜੀ ਹਰਕਤ ਕਰ ਦੇਵੇ, ਕੀ ਕਰ ਦੇਵੇ, ਕੋਈ ਭਰੋਸਾ ਨਹੀਂ ਜੀ। ਅੱਜ ਦੇ ਟਾਈਮ ਦੇ ਵਿੱਚ ਚੰਗਾ ਉਹੀ ਆ ਜਿਹੜਾ ਫੜਿਆ ਨਹੀਂ ਗਿਆ ਹੈਗਾ, ਸਿੱਧੀ ਜਿਹੀ ਗੱਲ ਤੁਹਾਨੂੰ ਦੱਸਾਂ। ਹਾਂ, ਹੋਰ।
ਬਾਅਦ ਚੋਂ ਤੁਹਾਡੀਆਂ ਵੀਡੀਓ ਵਾਇਰਲ ਹੋ ਜਾਂਦੀਆਂ ਨੇ। ਵੀਡੀਓ ਵਾਇਰਲ ਹੋਣ ਤੋਂ ਬਾਅਦ ਸਾਰੀ ਉਮਰ ਦੀ ਫਿਰ ਬਸ ਸ਼ਰਮ ਹੀ ਰਹਿ ਜਾਂਦੀ ਆ ਜੀ। ਇਹੋ ਜਿਹੇ ਮਿਹਣੇ ਤਾਂ ਨਾ ਪੀੜ੍ਹੀ ਦਰ ਪੀੜ੍ਹੀ ਚੱਲਦੇ ਰਹਿੰਦੇ ਨੇ। ਅਗਲਾ ਕਹਿੰਦਾ ਲੈ ਇਹ ਅੱਜ ਗੱਲਾਂ ਮਾਰਦੇ ਫਿਰਦੇ ਨੇ, ਪਹਿਲੀਆਂ ਦੇ ਵਿੱਚ ਇਹਨਾਂ ਦੇ ਏਦਾਂ ਕੁੜੀ ਹੁੰਦੀ ਸੀ, ਉਹਨੇ ਆਹ ਕੰਮ ਕਰਤਾ ਸੀ, ਇਹਨਾਂ ਦਾ ਫਲਾਣਾ ਉਹਨਾਂ ਦਾ ਮੁੰਡਾ ਹੁੰਦਾ ਸੀ, ਉਹਨੇ ਆਹ ਕਾਂਡ ਕਰਤਾ ਸੀ, ਅੱਜ ਇਹ ਬਹੁਤ ਬਣਦੇ ਫਿਰਦੇ ਨੇ। ਲੋਕਾਂ ਦਾ ਤਾਂ ਮਰਨ ਹੋ ਜਾਂਦਾ ਇਹੋ ਜਿਹੀਆਂ ਗੱਲਾਂ ਸੁਣ ਕੇ। ਤੁਸੀਂ ਕਿਉਂ ਇੰਨਾ ਟਰਸਟ ਕਰਦੇ ਹੋ ਕਿਸੇ ਤੇ? ਅੱਜ ਦੇ ਸਮੇਂ 'ਚ ਕਿਸੇ ਤੇ ਵੀ ਟਰਸਟ ਨਹੀਂ, ਕਿਸੇ ਤੇ ਵੀ, ਆਪਦੇ ਫੋਨ ਤੇ ਵੀ ਟਰਸਟ ਨਹੀਂ ਹੈਗਾ ਅੱਜ ਦੇ ਸਮੇਂ ਦੇ ਵਿੱਚ। ਤੁਸੀਂ ਲੋਕਾਂ ਤੇ ਕਿਵੇਂ ਕਰੀ ਜਾਂਦੇ ਹੋ, ਹੈਂ? ਸੋ ਇਹੋ ਜਿਹੀਆਂ ਵੀਡੀਓ ਵੂਡੀਓ ਨਾ ਬਣਾਇਆ ਕਰੋ। ਜੇ ਬਣਾ ਵੀ ਲਈਆਂ ਨਾ ਤਾਂ ਦੇਖ ਕੇ ਡਿਲੀਟ ਕਰ ਦਿਆ ਕਰੋ। ਡਿਲੀਟ ਕਰਕੇ ਫੋਨ ਵੀ ਬਾਅਦ 'ਚੋਂ 5-7 ਵਾਰ ਰੀਸੈਟ ਮਾਰ ਦਿਆ ਕਰੋ। ਕਈ ਵਾਰ ਕੋਈ ਬੰਦਾ ਫੋਨ ਹੈਕ ਕਰਕੇ ਵੀ ਵੀਡੀਓ ਡਿਲੀਟ ਕਰ ਦਿੰਦਾ। ਪਹਿਲੀ ਗੱਲ ਤਾਂ ਬਣਾਓ ਹੀ ਨਾ ਯਾਰ। ਨਾਲੇ ਇਹ ਕਿੱਦਾਂ ਦਾ ਪਿਆਰ ਆ ਵੀ ਜੇ ਤੁਹਾਡਾ ਪਿਆਰ ਟੁੱਟ ਗਿਆ ਤਾਂ ਤੁਸੀਂ ਬਾਅਦ 'ਚੋਂ ਬੰਦੇ ਨੂੰ ਬਦਨਾਮ ਕਰ ਲੈਂਦੇ ਹੋ। ਜਿਨ੍ਹਾਂ ਨੇ ਅਸਲ 'ਚ ਪਿਆਰ ਕੀਤਾ ਹੁੰਦਾ ਨਾ, ਉਹ ਤਾਂ ਯਾਰੀ ਟੁੱਟਣ ਤੋਂ ਬਾਅਦ ਕਿਸੇ ਨੂੰ ਨਾਂ ਵੀ ਨਹੀਂ ਦੱਸਦੇ ਹੈਗੇ ਵੀ ਹਾਂ ਉਹਦਾ ਨਾਂ ਕੀ ਸੀਗਾ ਮੇਰੇ ਮਹਿਬੂਬ ਦਾ। ਅੱਜ ਦੀ ਜਨਤਾ ਸਾਲੀ ਵੀਡੀਓ ਵਾਇਰਲ ਕਰ। ਮੈਂ ਤਾਂ ਜੀ ਐਂਡ ਦੇ ਵਿੱਚ ਇਹੀ ਕਹਿਣਾ ਚਾਹੁੰਦਾ ਵੀ ਜਿੰਨਾ ਬਚ ਸਕਦੇ ਹੋ ਉਨਾ ਕੁ ਬਚ ਲਓ। ਬਾਅਦ ਚੋਂ ਫਿਰ ਹੱਥ ਬੰਨ੍ਹ ਕੇ ਜਾਂ ਨੈੱਟ ਤੇ ਇਹ ਕਹਿਣ ਦਾ ਕੋਈ ਫਾਇਦਾ ਨਹੀਂ ਜੀ AI ਨਾਲ ਬਣਾਤੀ, ਐਂ ਕਰਤੀ, ਉਹ ਕਰਤੀ, ਕਿਉਂਕਿ ਲੋਕ ਸਾਰੇ ਹੀ ਸਿਆਣੇ ਨੇ। ਆਪ ਵੀ ਥੋੜ੍ਹੇ ਜਿਹੇ ਸਿਆਣੇ ਬਣੋ। ਧੰਨਵਾਦ ਜੀ।